ਉਸੇ ਤੀ ਮਾਮਲਾ ਸੀ ਕੀ ਕਰ ਰਹੇ ਸੀ ਇਹ ਸਰ ਜੀ ਮਾਨ ਤੋਂ ਗਿਆ ਸੀ ਐਸਐਸਪੀ ਸਾਹਿਬ ਵਟਿੰਡਾ ਡੀਐਸਪੀ ਸਾਹਿਬ ਤਲਵੰਡੀ ਸਾਹਿਬ ਉਹਦੀਆਂ ਹਦਾਇਤਾਂ ਅਨੁਸਾਰ ਜਿਹੜੇ ਮਾੜਿਆਂ ਸੱਸੀ ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਸੀ ਉਸੇ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਪ੍ਰੀਤ ਸਿੰਘ ਜਿਹੜਾ ਫੋਲੋ ਕਰੀਦਾ ਰਹਿਣ ਵਾਲਾ ਹੈ ਇਹਦੇ ਕੋਲੇ ਗੈਰ ਕਾਨੂੰਨੀ ਹਸਲ ਹੈਗਾ ਤੇ ਉਹਦੇ ਸੰਬੰਧ ਵਿੱਚ ਅਸੀਂ ਨੂੰ ਰੈਕਟ ਕਰਕੇ ਦੇਖੋ ਇੱਕ 32 ਦਾ ਦੇਸੀ ਪਿਸਟਲ ਤੇ ਦੋ ਰੌਂਦ ਜਿਹੜੇ ਜ਼ਿੰਦਾਬਰਾਬਤ ਕੀਤੇ ਨੇ ਜੀ ਕਿਤੋਂ ਲਿਆਂਦਾ ਕੋਈ ਜਾਂਚ ਕੀਤੀ ਜਾਦੀ ਹੈ ਕੀ ਮਨਸ਼ਾ ਕੀਤੀ ਹੈ ਹਾਂਜੀ ਹਰ ਜੀ ਜਿੰਨਾ ਕ ਅਸੀਂ ਇਹਦੀ ਤਫਤੀਸ਼ ਹੁਣ ਤੱਕ ਕੀਤੀ ਹੈ ਇਹਦੇ ਪਿੰਡ ਦਾ ਇੱਕ ਰਹਿਣਾ ਵਾਲਾ ਮੁੰਡਾ ਹੈ ਉਹ ਤੋਂ ਇਹਨੇ ਵੈਪਨ ਲਿਆ ਸੀਗਾ ਤੇ ਇਹਨੇ ਐਮਪੀ ਤੋਂ ਮਗਾਇਆ ਸੀ ਵੈਪਨ ਕਾਰਨ ਇਹ ਸੀ ਕਿ ਇਹ ਇੱਕ ਲਈ ਨਸ਼ਾ ਵੇਚਣ ਦਾ ਕੰਮ ਕਰਦਾ ਸੀਗਾ ਤੇ ਪਿੰਡ ਦੇ ਇੱਕ ਦੋ ਨੌਜਵਾਨੇ ਨੂੰ ਇਹ ਕੰਮ ਤੋਂ ਰੋਕਦੇ ਸੀ ਇਹਨਾਂ ਦੀ ਆਪਸ ਚ ਲੜਾਈ ਵੀ ਹੋਈ ਸੀਗੀ ਇਸ ਕਰਕੇ ਇਹਨੇ ਵੈਪਨ ਉਹਨਾਂ ਦੀ ਸਿਰ ਦੇ ਆਪਣੇ ਕੋਲ ਲੈਂਦਾ ਸੀ ਜੀ ਪਹਿਲਾਂ ਵੀ ਮਾਮਲਾ ਦਰਜ ਹੈ ਹਾਂਜੀ ਇਹ ਤੇ ਦੋ ਆਲ ਰੈਡੀ ਪਹਿਲਾ ਮੁਕਦਮੇ ਕੰਟੀ ਦਾ ਮੁਕਦਮਾ ਦਰਜ ਹੈ ਕਿ ਸ਼ਰਾਬ ਦਾ ਮੁਕਦਮਾ ਦਰਜ ਹੈ ਜੀ ਉਹ ਕੀ ਕਰ ਲਈ ਕੀਤੀ ਹੈ ਸਰ ਇਹ ਤੇ ਅਸੀਂ 134 ਨੰਬਰ ਮਕਦਮਾ ਜਿਹੜਾ ਆਰਮ ਜੈਕਟਰ ਤਹਿਤ ਦੇਤਾ ਅਗਲੀ ਤਬਦੀਸ਼ ਜਾਰੀ ਹੈ ਜਿੱਥੋਂ ਇਹਨੇ ਵੈਪਨ ਲਿਆਂਦਾ ਹੈ ਜਿੱਥੇ ਜਿੱਤੇ ਵਰਤਿਆ ਉਹ ਜੋ ਵੀ ਇਹਦੇ ਵਿੱਚ ਆਊਗਾ ਉਹ ਅਗਲੀ ਤਬਦੀਸ਼ ਦਰਾਂ ਫਰਜ਼ ਤਬਦੀਸ਼ ਦਰਾਂ ਲਿਆਂਦਾ ਜਾਊਗਾ ਇਹਦੇ ਨਾਲ ਉਹ ਵੀ ਬੰਦੀ ਸ਼ਾਮ ਨੂੰ ਹੋ ਸਕਦਾ ਹਾਂਜੀ ਹੋ ਸਕਦਾ ਹੈ ਜੀ ਅਗਲੀ ਤਬਦੀਸ਼ ਦੇ ਵਿੱਚ ਅਸੀਂ ਇਹ ਮਾਮਲਾ ਸੀ ਕੀ ਕਰ ਦਿੱਤੀ ਇਹ ਸਰ ਜੀ ਮਾਨਦੂਕ ਐਸਐਸਪੀ ਸਾਹਿਬ ਵਟਿੰਡਾ ਡੀਐਸਪੀ ਸਾਹਿਬ ਤਲਵੰਡੀ ਸਾਹਿਬ ਉਹਦੀਆਂ ਹਦਾਇਤਾਂ ਅਨੁਸਾਰ ਜਿਹੜੇ ਮਾੜੇ ਅੰਸਰ ਸੀ ਉਨ੍ਹਾਂ ਦੇ ਨਿਗਰਾਨੀ ਰੱਖੀ ਜਾ ਰਹੀ ਸੀ ਉਸੇ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਪ੍ਰੀਤ ਸਿੰਘ ਜਿਹੜਾ ਫੋਲੋ ਕਰੀਦਾ ਰਹਿਣ ਵਾਲਾ ਹੈ ਇਹਦੇ ਕੋਲੇ ਗੈਰ ਕਾਨੂੰਨੀ ਹਸਲ ਹੈਗਾ ਤੇ ਉਹਦੇ ਸੰਬੰਧ ਵਿੱਚ ਅਸੀਂ ਨੂੰ ਰੈਕਡ ਕਰਕੇ ਦੇ ਕੋਲ ਇੱਕ 32 ਦਾ ਦੇਸੀ ਪਿਸਤਲ ਤੇ ਦੋ ਰਾਉਂਡ ਜਿਹੜੇ ਜਿੰਦਾ ਪ੍ਰਾਪਤ ਕੀਤੇ ਨੇ ਜੀ ਕਿ ਤੁਹਿਆਂ ਦਾ ਤਕਰੀਰ ਜਾਂਚ ਕੀਤੀ ਜਾਂਦੀ ਹੈ ਕਿ ਮਾਨਸਾ ਕੀ ਸੀ ਹਾਂ ਜੀ ਹਰ ਜੀ ਜਿੰਨਾ ਕ ਅਸੀਂ ਇਹਦੀ ਤਤਰੀਖ ਹੁਣ ਤੱਕ ਕੀਤੀ ਹੈ ਇਹਦੇ ਪਿੰਡ ਦਾ ਇੱਕ ਰਹਿਣ ਵਾਲਾ ਮੁੰਡਾ ਹੈ ਉਹ ਤੋਂ ਇਹਨੂੰ ਵੈਪਨ ਲਿਆ ਸੀਗਾ ਤੇ ਇਹਨਾਂ ਐਮਪੀ ਤੋਂ ਮਗਾਇਸੀ ਵੈਪਨ। ਕਾਰਨ ਇਹ ਸੀ ਕਿ ਇਹ ਇਕੱਲੇ ਨਸ਼ਾ ਵੇਚਣ ਦਾ ਕੰਮ ਕਰਦਾ ਸੀਗਾ ਤੇ ਪਿੰਡ ਦੇ ਇੱਕ ਦੋ ਨੌਜਵਾਨੇ ਨੂੰ ਇਹ ਕੰਮ ਤੋਂ ਰੋਕਦੇ ਸੀ ਇਹਨਾਂ ਦੀ ਆਪਸ ਚ ਲੜਾਈ ਵੀ ਹੋਈ ਸੀ। ਇਸ ਕਰਕੇ ਇਹਨੇ ਵੈਪਨ ਉਹਨਾਂ ਦੀ ਸੇਫ ਦੇ ਆਪਣੇ ਕੋਲ ਲੈਂਦਾ ਸੀਗਾ ਜੀ। ਉਹ ਪਹਿਲਾਂ ਵੀ ਮਾਮਲਾ ਦਰਜ ਹੈ ਜੀ। ਹਾਂ ਜੀ ਤੇ ਦੋ ਆਲ ਰੈਡੀ ਪਹਿਲਾਂ ਮਕਦਮੇ ਵਿੱਚ ਕੈਂਟੀ ਦਾ ਮਕਦਮਾ ਦਰਜ ਹੈ ਕਿ ਸ਼ਰਾਬ ਦਾ ਮਕਦਮਾ ਦਰਜ ਹੈ ਜੀ। ਤੇ ਕੀ ਕਰਵਾਈ ਕੀਤੀ ਹੈ? ਸਰ ਇਹ ਤੇ ਅਸੀਂ 134 ਨੰਬਰ ਮਕਦਮਾ ਜਿਹੜਾ ਆਰਮ ਐਕਟ ਦੇ ਤਹਿਤ ਦਿੱਤਾ ਅਗਲੀ ਤਵਤੀਹ ਜਾਰੀ ਹੈ ਜਿੱਥੋਂ ਇਹਨੇ ਵੈਪਨ ਲੈਂਦਾ ਹੈ ਜਿੱਥੇ-ਜਿੱਥੇ ਵਰਤਿਆ। ਉਹ ਜੋ ਵੀ ਇਹਦੇ ਵਿੱਚ ਆਊਗਾ ਉਹ ਅਗਲੀ ਤਬਦੀਸ਼ਦਾਨ ਫਰਦ ਤਬਦੀਸ਼ਦਾਨ ਮਿਲ ਜਾਂਦੇ ਹੋਵੇਗਾ ਇਹਦੇ ਨਾਲ ਹੋ ਵੀ ਬੰਦੇ ਸ਼ਾਮ ਨੂੰ ਹੋ ਸਕਦਾ ਹਾਂਜੀ ਹੋ ਸਕਦਾ ਜੀ ਅਗਲੀ ਤਬਦੀਸ਼ ਦੇ ਵਿੱਚ ਅਸੀਂ ਇਹ ਮਾਮਲਾ ਸੀ ਕੀ ਕਰੀਏ ਇਹ ਸਰ ਜੀ ਮਾਨਦੋਗੇ ਐਸਐਸਪੀ ਸਾਹਿਬ ਵਟਿੰਡਾ ਡੀਐਸਪੀ ਸਾਹਿਬ ਤਲਵੰਡੀ ਸਾਹਿਬ ਉਹਦੀਆਂ ਹਦਾਇਤਾਂ ਅਨੁਸਾਰ ਜਿਹੜੇ ਮਾੜੇ ਅਨਸਾਸੀ ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਸੀ ਉਸੇ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਪ੍ਰੀਤ ਸਿੰਘ ਜਿਹੜਾ ਫੋਲੋ ਕਰੀਦਾ ਰਹਿਣ ਵਾਲਾ ਹੈ ਇਹਦੇ ਕੋਲੇ ਗੈਰ ਕਾਨੂੰਨੀ ਅਸਲ ਹੈਗਾ ਉਹਦੇ ਸੰਬੰਧ ਵਿੱਚ ਅਸੀਂ ਨੂੰ ਰੈਕਟ ਕਰਕੇ ਦੇਖੋ ਇੱਕ 32 ਦਾ ਦੇਸੀ ਪਿਸਟਲ ਤੇ ਦੋ ਗੋਰਾਂਦ ਜਿਹੜੇ ਜਿੰਦਾਬ੍ਰੰਤ ਕੀਤੇ ਨੇ ਜੀ ਪਿਸਤਲਾਂ ਦਾ ਕੋਈ ਜਾਂਚ ਕੀਤੀ ਜਾ ਰਹੀ ਹੈ ਕਿ ਮਾਨਸਾ ਕੀ ਸੀ ਹਾਂਜੀ ਹਰ ਜੀ ਜਿੰਨਾ ਕ ਅਸੀਂ ਦੀ ਤਪਦੀਸ਼ ਹੁਣ ਤੱਕ ਕੀਤੀ ਹੈ ਇਹਦੇ ਪਿੰਡ ਦਾ ਇੱਕ ਰਹਿਣਾ ਵਾਲਾ ਮੁੰਡਾ ਹੈ ਉਹ ਤੋਂ ਇਹਨੇ ਵੈਪਨ ਲਿਆ ਸੀਗਾ ਤੇ ਇਹਨੇ ਐਮਪੀ ਤੋਂ ਮਗਾਇਆ ਸੀ ਵੈਪਨ ਕਾਰਨ ਇਹ ਸੀ ਕਿ ਇਹ ਇੱਕ ਨਸ਼ਾ ਵੇਚਣ ਦਾ ਕੰਮ ਕਰਦਾ ਸੀਗਾ ਤੇ ਪਿੰਡ ਦੇ ਇੱਕ ਦੋ ਨੌਜਵਾਨੇ ਨੂੰ ਇਹ ਕੰਮ ਤੋਂ ਰੋਕਦੇ ਸੀ ਇਹਨਾਂ ਦੀ ਆਪਸ ਚ ਲੜਾਈ ਵੀ ਹੋਈ ਸੀ ਇਸ ਕਰਕੇ ਇਹਨੇ ਵੈਪਨ ਉਹਨਾਂ ਦੀ ਸੇਫ ਦੇ ਆਪਣੇ ਕੋਲ ਲੈਂਦਾ ਸੀ ਜੀ ਪਹਿਲਾਂ ਵੀ ਮਾਮਲਾ ਤਾਂ ਜੇ ਹਾਂ ਜੀ ਤੇ ਦੋ ਆਲ ਰੈਡੀ ਪਹਿਲਾਂ ਮਕਦਮਾ ਨੇ ਕੰਟੀ ਦਾਮ ਮਕਦਮਾ ਦਰਜ ਹੈ ਇੱਕ ਸ਼ਰਾਬ ਦਾਮ ਮਕਦਮਾ ਦਰਜ ਹੈ ਜੀ ਕੀ ਕਰ ਲਈ ਕੀਤੀ ਹੈ ਸਰ ਇਹ ਤੇ ਅਸੀਂ 134 ਨੰਬਰ ਮਕਦਮਾ ਜਿਹੜਾ ਆਰਮ ਜੈਕਟ ਤਹਿਤ ਦੇਤਾ ਅਗਲੀ ਤਰੀਖ ਜਾਰੀ ਹੈ ਜਿੱਥੋਂ ਇਹਨੇ ਵੈਪਨ ਲੈਂਦਾ ਹੈ ਜਿੱਥੇ ਜਿੱਤੇ ਵਰਤਿਆ ਉਹ ਜੋ ਵੀ ਇਹਦੇ ਵਿੱਚ ਆਊਗਾ ਉਹ ਅਗਲੀ ਤਰੀਖ ਦਰਾਂ ਫਰਜ਼ ਤਰੀਖ ਦਰਾਂ ਲੈਂਦਾ ਜਾਊਗਾ ਇਹਦੇ ਨਾਲ ਉਹ ਵਿੰਦੇਸ਼ਾ ਮਨ ਉਸਤਾ ਜੀ ਹਾਂਜੀ ਹੋ ਸਕਦਾ ਹੈ ਜੀ ਅਗਲੀ ਤਬਦੀਦ ਦੇ ਵਿੱਚ